ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਵੱਡੀਆਂ ਵੈੜਾਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਵਧੀਆ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਦਾ।
ਅਮਨਦੀਪ ਸਿੰਘ ਵੀਰ ਜੀ, ਪਿੰਡ ਧਾਰੀਵਾਲ ਕਲਾਂ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਪਿੰਡ ਵੀਰੇ? ਹਾਂਜੀ
ਹਾਂਜੀ, ਆਪਣੇ ਬਟਾਲੇ ਵੀ ਹੈਗਾ ਪੰਦਰਾਂ ਵੀਹ ਕਿਲੋਮੀਟਰ, ਧਾਰੀਵਾਲ ਵੀ ਦਸ ਕਿਲੋਮੀਟਰ ਜੀ, ਗੁਰਦਾਸਪੁਰ ਵੀ ਹੈਗਾ ਪੰਦਰਾਂ ਸੋਲਾਂ ਕਿਲੋਮੀਟਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਫੋਨ ਨੰਬਰ ਵੀਰੇ ਬੋਲੀ ਆਪਣਾ।
ਤਿਹੱਤਰ ਸੰਤਾਲੀ ਸੰਤਾਲੀ ਪੱਚੀ ਉੱਨੀ ਜੀ, ਤਿਹੱਤਰ ਸੰਤਾਲੀ ਸੰਤਾਲੀ ਪੱਚੀ ਉੱਨੀ।
ਠੀਕ ਹੈ ਜੀ। ਤਾਂ ਆਪਣੀ ਪਹਿਲੀ ਵੀਡੀਓ ਆ ਗਈ ਹੈ ਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ, ਪਹਿਲੀ ਵੀਡੀਓ ਆਪਣੀ।
ਠੀਕ ਹੈ। ਤਾਂ ਵੱਡੀਆਂ ਵੈੜਾਂ ਆ ਗਈਆਂ।
ਹਾਂਜੀ ਹਾਂਜੀ ਵੀਰ ਜੀ, ਵੱਡੀਆਂ ਗੱਲ ਆਪਣੀ।
ਤਾਂ ਕਿਵੇਂ ਵੀਰੇ, ਤੁਹਾਡੇ ਇਲਾਕੇ 'ਚ ਇੱਧਰ ਅੱਗੇ ਵੀਡੀਓ ਅਪਲੋਡ ਹੁੰਦੀਆਂ, ਰੇਟ ਜਮਾਂ ਜਾਇਜ਼ ਹੁੰਦਾ, ਤਾਂ ਆਪਣਾ ਵੀ ਜਾਇਜ਼ ਹੈ ਨਾ?
ਹਾਂਜੀ ਹਾਂਜੀ ਜਮਾ, ਹਾਂਜੀ ਹਾਂਜੀ, ਆਪਣਾ ਜਾਇਜ਼ ਬਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਤੇ ਵੀਰੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਬਾਕੀ ਵੀਰ ਕੋ ਵਪਾਰੀ ਵੀਰ ਹੀ ਜ਼ਿਆਦਾ ਖਰੀਦ ਕਰਦੇ ਪਸ਼ੂਆਂ ਦੀ, ਤਾਂ ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਹੁੰਦੀਆਂ। ਤਾਂ ਚਾਰ ਦੱਸਦੇ ਪਏ ਸੀ ਨਾ ਤੁਸੀਂ?
ਇਹ ਚਾਰ ਦੰਦ ਵੀਰ ਜੀ ਵੈੜ ਜੀ, ਅੱਜ ਸਵੇਰੇ ਸੂਈ ਆ, ਜੇਰ ਜੁੜ ਦੀ ਵੀਡੀਓ ਹੈਗੀ ਸਾਰਾ ਕੁਝ ਇਹਦੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਚਾਰ ਦੰਦ ਜੀ।
ਚਾਰ ਦੰਦ ਆ ਗਈ ਵੈੜ। ਠੀਕ ਆ ਜੀ।
ਹਾਂਜੀ
ਖੋਲੋ ਵੀਰ ਜੀ, ਤੋਰਾ ਵਿਖਾਈਏ ਇਹਦਾ।
ਆਹ ਵੇਖੋ,
ਤਾਂ ਵੇਖੋ ਵੀਰੇ, ਉਹ ਸਵੇਰ ਦੀ ਸੂਈ ਆ, ਵੱਡੀ ਵੈੜ ਆ, ਚਾਰ ਦੰਦ ਆ, ਥਣ ਗੁਲਾਬੀ ਆ, ਤਾਂ ਚੰਗੀ ਟੋਪ ਕਲਾਸ ਵੈੜ ਆ ਵੀਰੇ। ਚੈੱਕ ਕਰ ਲਓ ਕੁਆਲਿਟੀ, ਕੀ ਕਹਿਣੇ ਕਿਆ। ਤਾਂ ਵੀਰੇ ਇੱਕ ਤਾਂ ਹੁੰਦਾ ਨਾ ਲੇਵਾ ਥੱਬੇ ਵਾਲਾ, ਇਹ ਪੰਡਾਂ ਵਾਲਾ ਹੀ ਲੇਵਾ ਵੀਰਿਓ। ਤੁਸੀਂ ਦੂਰੋਂ ਵੀ ਚੱਲ ਕੇ ਇੱਥੇ ਆਉਂਦੇ ਹੋ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ, ਕਿਉਂਕਿ ਜੇ
ਫੁੱਲ ਵੱਡੀ ਆ ਭਾਈ, ਛੋਟੀ ਨਹੀਂ, ਮਤਲਬ ਕੋਈ ਕਹਿ ਦੇ ਕਿ ਛੋਟੀ ਆ।
ਹਾਂ ਫੁੱਲ ਵੱਡੀ ਆ ਜੀ, ਕੱਦ ਕਾਠ ਵੀ ਫੁੱਲ ਆ, ਲੇਵਾ ਚੰਗਾ ਧੜੱਲੇਦਾਰ ਲੱਗਿਆ, ਥਣ ਵੀ ਚੰਗਾ ਸਪੈਸ਼ਲ ਆ।
ਹਾਂਜੀ ਹਾਂਜੀ, ਆਹ ਦੇਖ ਲਓ।
ਵੀਰੇ ਇਹਨੂੰ ਤੋਰ ਮਾੜੀ ਜੀ ਬਾਹਰ ਕੱਢ ਲਾ, ਲੰਮੀ ਤੋਰ ਦੇ। ਤਾਂ ਵੇਖੋ ਵੀਰੋ, ਚੈੱਕ ਕਰ ਲਿਓ ਇੱਕ ਵਾਰੀ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਥਣ ਥੁਣ ਵੀ ਐ ਚੰਗਾ ਦੋਹਰਾ ਲੱਗਿਆ ਵੀਰੇ, ਚਵਾਈ ਵਾਲਾ। ਤਾਂ ਖੁੱਲੇ ਲੇਵੇ ਦੀ ਮਾਲਕਾ ਵੀਰਿਓ। ਘੁਮਾ ਲਾ ਵੀਰੇ, ਘੁਮਾ ਲਾ ਜਾਂਦੇ। ਤਾਂ ਵੇਖੋ ਵੀਰੋ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਜੀ ਚੰਗਾ ਪਸ਼ੂ ਘਰੇ ਰੱਖਣ ਲਈ, ਉਹਨਾਂ ਵਾਸਤੇ ਵੀਰੇ ਕੋਲੇ ਟੌਪ ਕਲਾਸ ਵੈੜਾਂ ਨੇ। ਤਾਂ ਵੀਰੇ ਦੁੱਧ ਦਾ ਕੋਈ ਦੱਸਦੇ ਆ ਰਿਕਾਰਡ ਇਹਦਾ ਵੈੜ ਦਾ ਕਿੰਨਾ ਕੱਢਦਾ?
ਦੁੱਧ ਵੀਰ ਜੀ ਪੱਚੀ ਪਲੱਸ ਦੇ ਦੇਗੀ ਵੈੜ ਆਰਾਮ ਨਾਲ ਜੀ।
ਪੱਚੀ ਕੱਢੂਗਾ ਬਿਲਕੁਲ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਉਹ ਲੇਵਾ ਵੀ ਦੱਸੀ ਜਾਂਦਾ ਜੀ, ਥਣ ਲੇਵੇ ਤੋਂ ਪਤਾ ਲੱਗਦਾ, ਕੱਦ ਕਾਠ ਤੋਂ।
ਹਾਂਜੀ ਹਾਂਜੀ।
ਤਾਂ ਬਾਕੀ ਬੱਚਾ ਕੀ ਪਾ ਲੈਣੇ ਵੀਰ ਜੀ?
ਮਗਰ ਬੱਚਾ ਵਾ ਜੀ, ਜਰਸੀ ਦਾ ਬੱਚਾ ਦੇਤਾ ਜੀ।
ਵੱਛਾ ਆ ਗਿਆ। ਠੀਕ ਹੈ ਜੀ, ਬੱਚਾ ਪਾ ਲਿਆ ਇਹਨੇ। ਤਾਂ ਫੁੱਟ ਫੁੱਟ ਪਛਾਣ ਨੂੰ ਆਈ ਆ ਵੀਰਿਓ। ਤਾਂ ਦੁੱਧ ਵਾਲੀ ਵੈੜ ਆ। ਬਾਕੀ ਤੁਸੀਂ ਆਓਗੇ ਚੱਲ ਕੇ, ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਮੁੱਲ ਵਿੱਚ ਕਰਨ ਨੂੰ ਤਾਂ ਕੁਝ ਵੀ ਕਰ ਸਕਦੇ ਆ, ਇੱਕ ਪੰਜ ਵੀ ਆ ਜੀ। ਹਾਂ ਨਾ ਪਚਾਨਵੇਂ ਹਜ਼ਾਰ ਦੇ ਵਿੱਚ ਹੀ ਦੇ ਦੇਵਾਂਗੇ।
ਬਿਲਕੁਲ।
ਹਾਂਜੀ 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 ਵੀਰ ਜੀ, ਯੈਸ ਜੀ।
ਹੁਣ ਪਚਾਨਵੇਂ ਦੀ, ਕਿਆ ਬਾਤ ਆ। ਵੇਖੋ ਵੀਰੇ, ਚੈੱਕ ਕਰ ਲਓ, ਕੋਈ ਇੱਕ ਦਸ ਪੰਜ ਵਾਲਾ ਮੁੱਲ ਨਹੀਂ ਵੀਰੇ ਕੋਲੇ। ਤਾਂ ਵੱਡੀ ਵੈੜ ਆ, ਤਾਂ ਰੇਟ ਵੀ ਤੁਸੀਂ ਚੈੱਕ ਕਰ ਹੀ ਲਿਆ ਵੀਰ ਦਾ। ਤਾਂ ਹਾਂ ਨਾ ਵੀ ਜੇ ਛੋਟ ਛੱਪਾ ਹੋ ਜੂ ਹਨਾ।
ਛੋਟ ਛੱਪਾ ਕਰ ਦਾਂਗੇ ਆਏ ਕਿਸੇ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਚਲ ਇੱਕ ਜਾਂ ਇੱਕ ਹਜ਼ਾਰ ਛੱਡ ਦੇ ਵੀਰੇ ਹਨਾ, ਫਿਰ ਵੀਰਾਂ ਕਹਿਣਾ ਤੁਸੀਂ ਨਹੀਂ ਮਾਨ ਕਰਾਇਆ, ਪਰ ਰੇਟ ਤੁਹਾਡਾ ਉਦਾਂ ਹੀ ਜਾਇਜ਼ ਆ ਜੀ।
ਹਾਂਜੀ ਹਾਂਜੀ ਇੱਕ ਹਜ਼ਾਰ ਛੋਟ ਕਰ ਦਾਂਗੇ। ਹਾਂਜੀ ਹਾਂਜੀ ਬਿਲਕੁਲ ਜਾਇਜ਼ ਹੀ ਹੈ ਜੀ।
ਠੀਕ ਆ, ਬਾਕੀ ਕੋਈ ਫੋਨ ਲਾਵੇ ਕੋਈ ਗੱਲ ਨਹੀਂ ਹਨਾ ਜੀ।
ਹਾਂਜੀ ਹਾਂਜੀ ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਠੀਕ ਆ ਵੀਰੇ। ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ ਵੈੜ, ਇਹ ਵੀ ਤਾਜੀ ਸੂਈ ਹੈ ਜੀ।
ਇਹ ਵੀ ਅੱਜ ਹੀ ਸੂਈ ਹੈ ਬਾਈ, ਆਹ ਸ਼ੇਰ ਪਾਈ ਹੈ ਇਹਦੀ।
ਇਹ ਜੇਰ ਪ੍ਰੋਪਰ ਪੈ ਗਈ ਆ।
ਹਾਂਜੀ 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 ਹੁਣ ਹਾਂਜੀ ਹਾਂਜੀ ਇਹ ਵੀ ਦੁੱਧ ਵੀਹ ਪਲੱਸ ਦੇ ਦੇਗੀ ਬਾਈ।
ਠੀਕ ਆ ਜੀ। ਅੱਛਾ, ਵੀਹ ਪਲੱਸ ਚੱਲੂ।
ਹਾਂਜੀ ਹਾਂਜੀ ਆਰਾਮ ਨਾਲ ਦੇਗੀ।
ਠੀਕ ਹੈ, ਸੂਆ ਦੂਜਾ ਆ ਗਿਆ ਵੀਰੇ।
ਸੂਆ ਦੂਜਾ ਵਿੱਚ ਜੀ।
ਠੀਕ ਆ ਜੀ। ਤਾਂ ਵੇਖੋ ਵੀਰੇ, ਇਹਦੇ ਵੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਲਾਗੇ ਤੋਂ, ਵਿਥ ਵਿਥ ਤੇ ਥਣ ਆ ਗਿਆ, ਗੁਲਾਬੀ ਥਣ ਲੱਗਿਆ।
ਹਾਂਜੀ ਹਾਂਜੀ
ਤਾਂ ਕੱਦ ਕਾਠ ਤਕਰੀਬਨ ਇੱਕੋ ਜਿਹੀ ਹੈ ਦੋਵਾਂ ਦਾ ਹਨਾ। ਵੱਡੀ ਵੈੜ ਆ ਇਹ ਵੀ।
ਹਾਂਜੀ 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 ਹਾਂਜੀ
ਖੋਲੋ ਵੀਰ ਜੀ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਵੱਡੀ ਵੈੜ ਆ, ਥਣ ਲੇਵੇ ਖੁੱਲੇ ਦੀ ਮਾਲਕ ਆ ਇਹ ਵੀ। ਤੇ ਦੁੱਧ ਵੀਰੇ ਨੇ ਕਿਹਾ ਕਿ ਮੈਂ ਚੰਗਾ ਚਵਾ ਜੂਗੀ, ਤਾਜੀ ਸੂਈ ਆ ਬਿਲਕੁਲ ਹਜੇ ਤਾਂ। ਤੇ ਲੇਵਾ ਚੈੱਕ ਕਰੋ ਵੀਰੋ, ਕੀ ਕਹਿਣੇ ਲੇਵੇ ਦੇ, ਬਹੁਤ ਸੋਹਣੀ ਵੈੜ ਆ। ਉੱਪਰੋਂ ਵੀ ਐ ਸਿੱਧੀ ਸਾਦੀ ਆ ਜਮਾਂ। ਘੁਮਾ ਲਾ ਵੀਰੇ, ਕੋਈ ਨਾ, ਲੈ ਲੈ।
ਮਾਰੇ ਹੋਏ ਮਾੜੀ ਜੀ ਨਾ ਪੈਰ ਨੂੰ ਲਾਂਦੇ ਲਾਂਦੇ ਤੇ ਥੋੜੀ ਜਿਹੀ ਦੱਬ ਆਈ ਆ, ਥੋੜੀ ਜਿਹੀ ਦਰਦ ਮਨਾਉਂਦੀ ਯਾਰ।
ਅੱਛਾ ਜੀ। ਅੱਛਾ, ਲਾਉਣ ਲੱਗਿਆ ਆ ਗਈ ਹੋਣੀ ਨਾ ਦੱਬ ਪੈਰ ਨੂੰ।
ਹਾਂਜੀ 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 ਹਾਂਜੀ
ਠੀਕ ਆ ਜੀ। ਉਦਾਂ ਪ੍ਰੋਪਰ ਤਾਂ ਉਦਾਂ ਠੀਕ ਹੋਣੀ ਆ ਦੁੱਧ।
ਹਾਂ ਸਾਰਾ ਕੁਝ ਵਧੀਆ ਬਾਈ, ਸਾਰਾ ਕੁਝ ਵਧੀਆ।
ਠੀਕ ਆ।
ਇਹਦੇ ਗੱਬਨ ਦੀ ਵੀਡੀਓ ਹੈਗੀ ਮੇਰੇ ਕੋਲ, ਜਦੋਂ ਆਇਆ ਵਧੀਆ ਤੁਰਦੀ ਦੀ।
ਤਾਂ ਹਾਂ, ਅੱਛਾ, ਗੱਬਨ ਦੀ ਹੈਗੀ ਆਪਣੇ ਕੋਲੇ ਸੂਈ ਆ ਹੁਣ ਤਾਂ ਕਿ ਪ੍ਰੋਪਰ ਇਹਨੇ ਜੇਰ ਵੀ ਪਾ ਲਈ।
ਹਾਂਜੀ ਹਾਂਜੀ ਗੜੀ ਲਾਉਂਦੇ ਆ। ਹਾਂਜੀ ਹੁਣ ਤਾਂ ਬਿਲਕੁਲ ਸਹੀ ਹੈ ਜੀ।
ਕੋਈ ਨਾ ਕੋਈ ਵੀਰਾ ਵੀਡੀਓ ਮੰਗਾਊਗਾ, ਉਹਨੂੰ ਸੈਂਡ ਕਰ ਦਿਓ WhatsApp ਤੇ ਹਨਾ।
ਹਾਂਜੀ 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 ਵੀਰ ਜੀ ਹਾਂਜੀ।
ਤਾਂ ਵੇਖੋ ਵੀਰੇ, ਟੌਪ ਕਲਾਸ ਵੈੜ ਆ ਇਹ ਵੀ, ਲੇਵੇ ਲੂਵੇ ਦੀ ਚੰਗੀ ਸ਼ਾਨਦਾਰ ਆ। ਬਾਕੀ ਕਿਵੇਂ ਵੀਰੇ ਨੇ ਦੱਸਤਾ, ਥਣ ਥੁਣ ਵੀ ਚੰਗਾ ਸਪੈਸ਼ਲ ਲੱਗਿਆ। ਤਾਂ ਇਹਨੇ ਬੱਚਾ ਕੀ ਪਾ ਲਿਆ ਵੀਰੇ?
ਇਹਨੇ ਬੱਚਾ ਦੇਤਾ ਬਾਈ।
ਵੱਛਾ ਪਾ ਲਿਆ ਇਹਨੇ ਵੀ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤਾਂ ਵੀਰੇ ਮੁੱਲ ਇਹਦਾ ਕੀ ਕਰ ਲੈਣਾ?
ਇਹਦਾ ਮੁੱਲ ਪਚੱਤਰ ਵੀ ਆ, ਹਾਂ ਨਾ ਸੱਤਰ ਦੀ ਦੇ ਦਾਂਗੇ ਬਾਈ।
ਹਾਂ ਨਾ ਸੱਤਰ ਦੀ, ਉਹ ਚੋਂ ਮਾਨਤਾਨ ਹੋ ਜੂ ਵੀਰੇ।
ਹਾਂਜੀ ਹਾਂਜੀ ਮਾਨਤਾਨ ਕਰ ਦਾਂਗੇ ਆਈ ਜੀ।
ਠੀਕ ਆ। ਇੱਕ ਹੀ ਗੱਲ ਕਰਦੀ ਹੈ ਵੀਰੇ ਇਹਦੀ ਵੀ,
ਦੋ ਹਜ਼ਾਰ ਛੋਟ ਕਰ ਦਾਂਗੇ ਬਾਈ।
ਤਿੰਨ ਜਾਂਦੇ ਯਾਰ ਬਹੱਤਰ ਹਜ਼ਾਰ ਦੀ ਹਨਾ।
ਚਲੋ ਠੀਕ ਹੈ ਠੀਕ ਹੈ ਜੀ।
ਤਾਂ ਵੇਖੋ ਵੀਰੇ, ਉਹ ਬਹੱਤਰ ਹਜ਼ਾਰ ਦੀ, ਕੋਈ ਪਚਾਸੀ ਅੱਸੀ ਨਹੀਂ ਮੁੱਲ। ਚਲੋ ਤਕਰੀਬਨ ਵੀਰਾਂ ਨੂੰ ਪਤਾ ਹੀ ਆ ਰੇਟ ਦਾ। ਤਾਂ ਵੱਡੀ ਵੈੜ ਆ ਵੀਰੋ, ਰੇਟ ਜਮਾਂ ਜਾਇਜ਼ ਆ, ਬਹੱਤਰ ਹਜ਼ਾਰ ਦੀ ਹੋ ਜੂ, ਤਾਜੀ ਸੂਈ ਆ ਤੇ ਖੁੱਲੇ ਲੇਵੇ ਵਾਲੀ ਆ। ਤਾਂ ਵੀਰੇ ਕਿਵੇਂ ਦੋਵੇਂ ਬਿਲਕੁਲ ਪ੍ਰੋਪਰ ਤਾਜ਼ੀਆਂ ਹੀ ਤਾਂ ਸੂਈਆਂ ਜੇ ਹਨਾ। ਤੇ ਜੇ ਕੋਈ ਵੀਰਾ ਦੋਵਾਂ ਦਾ ਜੋੜਾ ਪਾ ਲੂਗਾ, ਮਾਨਤਨ ਹੋ ਜੂ ਵੀ, ਸ਼ੋਰ ਛੱਪਾ ਕਰ ਦਿਓ ਹਨਾ।
ਹਾਂਜੀ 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 ਕੋਈ ਗੱਲ ਨਹੀਂ, ਖੁੱਲਾ ਮਾਨਤਾਨ ਕਰ ਦਾਂਗੇ ਆਈ। ਹਾਂਜੀ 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 ਕਰ ਦਾਂਗੇ ਬਾਈ।
ਠੀਕ ਆ। ਤਾਂ ਵੇਖੋ ਵੀਰੇ, ਮਾਨਤਨ ਹੋ ਜੂਗਾ, ਤੁਸੀਂ ਫੋਨ ਤੁਸੀਂ ਜ਼ਰੂਰ ਲਾ ਲਿਓ। ਤਾਂ ਬਾਕੀ ਇਹੋ ਬੇਨਤੀ ਆ ਵੀਰੇ, ਤੁਸੀਂ ਦੂਰੋਂ ਵੀ ਇੱਥੇ ਆਓਗੇ ਨਾ, ਤੁਸੀਂ ਵਹਿੜਾਂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਕੱਦ ਕਾਠ ਆ, ਲੇਵੇ ਬਾਜ ਆ, ਥਣ ਚੰਗੇ ਸਪੈਸ਼ਲ ਲੱਗੇ ਆ। ਤਾਂ ਜੋੜੇ ਚੋਂ ਵੀਰਾ ਕਹਿੰਦਾ ਮਾਨਤਾਨ ਹੋ ਜੂ।
ਪਲੂਣ ਮੱਛੀ ਆ, ਕੋਈ ਆਉ ਫੌਲ ਨਹੀਂ ਪਈ ਆ, ਠੰਡੀ ਮਿੱਠੀ ਆ ਜੀ ਪੂਰੀ।
ਅੱਛਾ, ਚਵਾ ਵਧੀਆ ਨਿਕਲਿਆ ਵੀਰੇ।
ਚਵਾ ਚੋ ਬਹੁਤ ਵਧੀਆ, ਮਈਆਂ ਵਾਲਾ ਲੱਗਾ ਜੀ, ਮੋਟਾ ਮੋਟਾ।
ਠੀਕ ਆ।
ਹਾਂਜੀ
ਤਾਂ ਬਾਕੀ ਵੀਰੇ ਵਾਕਈ ਪ੍ਰੋਪਰ ਦੁੱਧ ਵੀ ਦਾ ਲੇਵਾ ਹੀ ਦੱਸੀ ਜਾਂਦਾ ਜੀ, ਪੀਪਿਆਂ 'ਚ ਚੋਣ ਵਾਲੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਥਾਣ ਥੁਣ ਵੀ ਚੰਗਾ ਦੋਹਰਾ ਲੱਗਿਆ।
ਮੈਂ ਜੇਰ ਜੁੜ ਪਾਤੀ, ਇਹਦੀ ਵੀਡੀਓ ਜੇਰ ਦੀ ਵੀ ਹੈਗੀ ਆਪਣੇ ਕੋਲ।
ਅੱਛਾ, ਇਹਦੀ ਵੀ ਹੈਗੀ ਆ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤਾਂ ਵੇਖੋ ਵੀਰੇ, ਬਹੁਤ ਸ਼ਾਨਦਾਰ ਵੈੜਾਂ ਨੇ ਦੋਵੇਂ। ਤਾਂ ਰੇਟ ਵੀਰੇ ਨੇ ਜਾਇਜ਼ ਕੀਤਾ, ਉਹ 'ਚੋਂ ਵੀ ਮਾਨਤਾਨ ਹੋ ਜੂ, ਫੋਨ ਤੋਂ ਹੀ ਜ਼ਰੂਰ ਲਾ ਲਿਓ। ਤਾਂ ਬਾਕੀ ਉਹ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ ਜਿੰਨਾ ਵੀਰਾਂ ਨਹੀਂ ਕੀਤਾ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਵੀਰੇ ਇੱਕ ਵਾਰੀ ਐਡਰੈਸ ਦੱਸ ਦੀ, ਆਪਣਾ ਪਿੰਡ ਦੱਸ ਦੀ।
ਨਾਮ ਵੀਰ ਜੀ ਆਪਣਾ ਅਮਨਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਧਾਰੀਵਾਲ ਕਲਾਂ ਜੀ।
ਹਾਂਜੀ,
ਮੋਬਾਈਲ ਨੰਬਰ ਤਿਹੱਤਰ ਸੰਤਾਲੀ ਸੰਤਾਲੀ ਪੱਚੀ ਉੱਨੀ ਭਾਈ।
ਠੀਕ ਆ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।